ਜਿਵੇਂ ਜਿਵੇਂ ਪੰਜਾਬ ਵਿੱਚ ਗਰਮੀ ਵੱਧਦੀ ਜਾ ਰਹੀ ਹੈ, ਉਸ ਦੇ ਚਲਦੇ ਹੀ ਅੱਜ ਫਿਲੌਰ ਦੇ ਨਜ਼ਦੀਕੀ ਪੈਂਦੇ ਗੰਨਾ ਪਿੰਡ ਦੇ ਨਜ਼ਦੀਕ ਤਿੰਨ ਖੇਤਾਂ ਵਿੱਚ ਪੱਕੀ ਕਣਕ ਦੀ ਫਸਲ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਖੇਤ ਮਾਲਕ ਇੰਦਰਜੀਤ ਸਿੰਘ ਨੇ ਦੱਸਿਆ ਕਿ ਉਸ ਦੀ ਪੁੱਤਾਂ ਵਾਂਗ ਪਾਲੀ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ। ਉਸਨੇ ਅੱਗ ਲੱਗਣ ਦਾ ਕਾਰਨ ਬਿਜਲੀ ਦਾ ਸ਼ਾਰਟ ਸਰਕਟ ਦੱਸਿਆ ਹੈ ਤੇ ਉੱਥੇ ਹੀ ਇਸ ਮਾਮਲੇ ਵਿੱਚ ਜਦੋਂ ਲੋਕ ਇਨਸਾਫ ਮੰਚ ਦੇ ਆਗੂ ਕਾਮਰੇਡ ਜਰਨੈਲ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਪਤਾ ਲੱਗਾ ਸੀ ਕਿ ਉਹਨਾਂ ਦੇ ਖੂਹ ਦੇ ਕੋਲ ਕਣਕ ਨੂੰ ਅੱਗ ਲੱਗ ਗਈ ਹੈ। ਜਦੋਂ ਉਹਨਾਂ ਨੇ ਮੌਕੇ ਤੇ ਆ ਕੇ ਦੇਖਿਆ ਤਾਂ ਉਹਨਾਂ ਨੇ ਦੱਸਿਆ ਹੈ ਕਿ ਇੱਕ ਸਾਲ ਦੇ 3.5 ਖੇਤਾਂ ਦੇ ਕਰੀਬ ਕਣਕ ਨੂੰ ਅੱਗ ਲੱਗ ਕੇ ਉਹ ਸੜ ਕੇ ਸੁਆਹ ਹੋ ਚੁੱਕੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਹ ਅੱਗ ਲੱਗਣ ਦਾ ਕਾਰਨ ਬਿਜਲੀ ਦੇ ਸ਼ਾਰਟ ਸਰਕਟ ਹੈ ਤੇ ਉਹਨਾਂ ਨੇ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਹੈ ਕਿ ਇਸ ਦੀ ਜਲਦੀ ਤੋਂ ਜਲਦੀ ਗਿਰਦਾਵਰੀ ਕਰਵਾ ਕੇ ਉਹਨਾਂ ਨੂੰ ਬਣਦਾ ਮੁਆਵਜ਼ਾ ਦਿਵਾਇਆ ਜਾਵੇ।
ਹਾਂਜੀ ਖਾਲਸਾ ਜੀ, ਕੀ ਨਾਮ ਹੈ ਜੀ ਆਪਣਾ?
ਇੰਦਰਜੀਤ ਸਿੰਘ।
ਖਾਲਸਾ ਜੀ, ਥੱਲੇ ਅੱਗ ਲੱਗ ਗਈ ਖੇਤਾਂ ਨੂੰ, ਕਣਕ ਦੇ ਨੂੰ, ਕਿੰਨਾ ਕੁ ਨੁਕਸਾਨ ਹੋਇਆ?
ਇਹ ਤਕਰੀਬਨ ਢਾਈ ਖੇਤ ਕਣਕ ਦੇ ਲੂਹ ਹੋ ਗਿਆ ਜੀ।
ਅੱਛਾ ਜੀ।
ਹਾਂਜੀ।
ਢਾਈ ਖੇਤ ਕਣਕ ਦੇ ਲੂਹ ਹੋ ਗਏ?
ਹਾਂਜੀ ਹਾਂਜੀ।
ਤੇ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ?
ਫਾਇਰ ਬ੍ਰਿਗੇਡ ਸੱਦੀ ਸੀ ਜੀ, ਕੀਤਾ ਫੋਨ ਆਈ।
ਅੱਛਾ ਜੀ।
ਬੁਝਾ ਗਿਆ ਉਹ।
ਤੇ ਕਿਹਦੇ ਖੇਤ ਆ ਇਹ, ਪਤਾ ਲੱਗਾ ਕੁਛ?
ਖੇਤ ਆਪਣੀ ਹੈ ਜੀ।
ਸਾਡੇ ਖੇਤ ਸੀਗੇ?
ਹਾਂਜੀ ਹਾਂਜੀ।
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਦੇਖ ਲਓ ਜੀ, 22 23 ਕੁਇੰਟਲ ਨਿਕਲਦੀ ਕਣਕ।
ਅੱਛਾ।
ਢਾਈ ਖੇਤ ਦਾ।
ਅੰਦਾਜ਼ਾ ਕਿੰਨਾ ਕੁ
ਅੰਦਾਜ਼ਾ 50 60 ਕੁਇੰਟਲ ਦੀ ਹੋ ਗਿਆ।
ਓਕੇ ਜੀ।
ਹਾਂਜੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਤਾਂ ਇਹੀ ਕਰਦੇ ਆ, ਇੱਕ ਤਾਂ ਤਾਰਾਂ ਦਾ ਨਾਲ ਲੂਹ ਹੋਇਆ, ਦੂਜਾ ਜਿਹੜਾ ਸਾਡਾ ਨੁਕਸਾਨ ਹੋਇਆ, ਨੁਕਸਾਨ ਸਾਨੂੰ ਮਿਲ ਜਾਵੇ।
ਹਾਂਜੀ ਜਰਨੈਲ ਜੀ, ਅੱਜ ਇੱਥੇ ਜਿਹੜੀ ਅੱਗ ਲੱਗੀ ਆ ਖੇਤਾਂ ਦੇ ਵਿੱਚ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜੀ ਆ ਖੇਤਾਂ ਦੇ ਵਿੱਚ ਅੱਗ ਲੱਗੀ, ਗੰਨੇ ਪਿੰਡ ਦੇ ਵਿੱਚ ਪੈਂਦੇ ਆ ਤੇ ਇਹ ਮਹਾ ਸਿੰਘ ਦੇ ਖੇਤ ਆ। ਜਦੋਂ ਅਸੀਂ ਸ਼ਹਿਰੋਂ ਘਰ ਆਏ ਆ ਤੇ ਸਾਨੂੰ ਘਰਦਿਆਂ ਨੇ ਫੋਨ ਕੀਤਾ ਵੀ ਸਾਡੇ ਖੂਹ ਦੇ ਕੋਲ ਅੱਗ ਲੱਗੀ ਹੋਈ ਆ ਤੇ ਆ ਕੇ ਜਲਦੀ ਦੇਖੋ। ਅਸੀਂ ਜਦੋਂ ਦੇਖਿਆ ਤੇ ਇੱਥੇ ਮਹਾ ਸਿੰਘ ਦੇ ਖੇਤਾਂ ਵਿੱਚ ਅੱਗ ਲੱਗੀ ਹੋਈ ਸੀ ਤੇ ਲਗਾਤਾਰ ਇਹ ਲੋਕ ਜਿਹੜੇ ਆ ਆਂਢੀ ਗੁਆਂਢੀ ਆ, ਉਹ ਬਾਲਟੀਆਂ ਲੈ ਕੇ ਮਿੱਟੀ ਪਾ ਕੇ ਬੁਝਾ ਰਹੇ ਸੀ ਤੇ ਨਾਲ ਟਰੈਕਟਰ ਜਿਹੜੇ ਆ ਉਹ ਬਾਹਰ ਆਏ ਸੀ ਤੇ ਇਹ ਜੱਦੋ ਜਹਿਦ ਨਾਲ ਇਹ ਜਿਹੜੀ ਕਣਕ ਦੀ ਅੱਗ ਆ ਇਹ ਫੈਲਦੀ ਜਾ ਰਹੀ ਸੀ। ਲੋਕਾਂ ਨੇ ਇਕੱਠੇ ਹੋ ਕੇ ਟਰੈਕਟਰਾਂ ਦੇ ਨਾਲ ਤੇ ਇੱਥੇ ਪਾਣੀ ਦਾ ਟੈਂਕ ਲਿਆਂਦਾ ਗਿਆ ਉਹਨਾਂ ਦੇ ਨਾਲ। ਇੱਥੇ ਇੱਕ ਐਂਬੂਲੈਂਸ ਵੀ ਆ, ਉਹ ਆਈ ਆਪਣੀ ਦੂਜੀ ਅੱਗ ਬੁਝਾਉਣ ਵਾਲੀ ਜਿਹੜੀ ਆ ਇਹ ਫਾਇਰ ਗ੍ਰੇਨੇਡ, ਉਹ ਵੀ ਆਈ ਆ, ਪਰ ਉਹ ਇੱਥੇ ਤੱਕ ਪਹੁੰਚ ਨਹੀਂ ਸਕੀ। ਜਿਹੜੀਆਂ ਇਹ ਲੱਗਣ ਦਾ ਕਾਰਨ ਆ, ਸ਼ਾਇਦ ਲੱਗਦਾ ਮੈਨੂੰ ਆਹ ਤਾਰਾਂ ਜਿਹੜੀਆਂ ਜਾ ਰਹੀਆਂ ਇੱਥੋਂ ਬਿਜਲੀ ਵਾਲੀਆਂ, ਇਹ ਸ਼ੋਰਟ ਸਰਕਟ ਕਰਨ ਨਾਲ ਤਾਂ ਜਿਹੜੀ ਇਹ ਅੱਗ ਲੱਗੀ ਹੋਈ ਆ। ਤੇ ਤਾਰਾਂ ਦੇਖਣ ਨੂੰ ਵੀ ਦੇਖ ਲਓ ਤੁਸੀਂ, ਬਹੁਤ ਨੀਵੀਆਂ ਆ, ਬਿਲਕੁਲ ਟਰੈਕਟਰ ਨਹੀਂ ਥੱਲੇ ਉਹਦੀ ਲੰਘਦਾ, ਇੰਨੀਆਂ ਨੀਵੀਆਂ ਤਾਰਾਂ ਆ। ਹਾਲਤ ਤਾਰਾਂ ਦੀ ਬਹੁਤ ਖਸਤਾ ਆ, ਇਸ ਕਰਕੇ ਅੱਗ ਲੱਗੀ ਆ। ਅਸੀਂ ਜਿੱਥੇ ਮੰਗ ਕਰਦੇ ਆ ਵੀ ਜਿਹੜੇ ਆਪਣੇ ਬਿਜਲੀ ਵਿਭਾਗ ਵਾਲੇ ਆ, ਉਹਨਾਂ ਨੂੰ ਵੀ ਦੇਖਣਾ ਚਾਹੀਦੀਆਂ ਵੀ ਜਿਹੜੀਆਂ ਤਾਰਾਂ ਆ ਉਹਨਾਂ ਨੂੰ ਅਸੀਂ ਰਿਪੇਅਰ ਕਰੀਏ, ਉਹਨੂੰ ਨਵੀਆਂ ਤਾਰਾਂ ਪਾਈਏ ਵੀ ਜਿਹੜਾ ਲੋਕਾਂ ਦਾ ਨੁਕਸਾਨ ਨਾ ਹੋਵੇ। ਜਿੱਥੇ ਕਿਸਾਨਾਂ ਦਾ ਨੁਕਸਾਨ ਹੋਇਆ ਅੱਜ ਲਗਭਗ ਡੇਢ ਖੇਤ ਦੇ ਲਾਗੇ ਸਾਗੇ ਜਿਹੜੀ ਇਹ ਕਣਕ ਆ ਉਹ ਲੂਹ ਹੋ ਗਈ ਆ। ਤੇ ਜਿਹੜਾ ਅੱਜ ਟਾਈਮ ਸੀ ਕਣਕ ਦਾ, ਜਿੱਥੇ ਅਸੀਂ ਕਿਸਾਨਾਂ ਨੇ ਦਾਣੇ ਘਰ ਨੂੰ ਲਿਜਾਣੇ ਸੀਗੇ, ਮੰਡੀ ਵਿੱਚ ਸੁੱਟਣੇ ਸੀਗੇ, ਜਿਹੜਾ ਦੇਣ ਲੈਣ ਆ ਉਹ ਇਸ ਕਣਕ ਦੇ ਨਾਲ ਹੀ ਅਸੀਂ ਦੇਣਾ ਲੈਣਾ ਸੀਗਾ। ਇਸ ਕਰਕੇ ਅੱਜ ਜਿਹੜਾ ਇਹ ਨੁਕਸਾਨ ਹੋਇਆ ਮਹਾ ਸਿੰਘ ਦਾ, ਇਹ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਅਸੀਂ ਮੰਗ ਕਰਦੇ ਸਰਕਾਰ ਤੋਂ ਵੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜਿਹੜੀ ਕਣਕ ਲੂਹ ਹੋਈ ਆ, ਉਹਦਾ ਜਿੰਨਾ ਵੀ ਬਣਦਾ ਮੁਆਵਜ਼ਾ ਸਰਕਾਰ ਦੇਵੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬੇਨਤੀ ਕਰਦੇ ਆ, ਜਿੰਨੇ ਵੀ ਟਰਾਂਸਫਾਰਮ ਆ ਉਹਨਾਂ ਦੇ ਆਲੇ ਦੁਆਲਿਓਂ ਕਣਕ ਕੱਟ ਕੇ ਉਹਨੂੰ ਵਾਹਿਆ ਜਾਵੇ, ਜਿਹੜਾ ਹੋਰ ਵੀ ਕੋਈ ਹਾਦਸਾ ਨਾ ਇੱਦਾਂ ਦਾ ਵਾਪਰ ਜਾਵੇ, ਕਣਕ ਹੋਰ ਕਿਸੇ ਦਾ ਨੁਕਸਾਨ ਨਾ ਹੋ ਜਾਵੇ। ਆਮ ਲੋਕਾਂ ਨੂੰ ਬੇਨਤੀ ਕਰਦੇ, ਜੇ ਬੀੜੀ ਸਿਗਰਟ ਕਿਤੇ ਪੀਂਦੇ ਆ ਜਾਂ ਕੋਈ ਅੱਗ ਕਿਤੇ ਦੇਖਦੇ ਆ, ਜਿਹੜੀ ਸਿਗਰਟ ਬੀੜੀ ਆ ਉਹਨੂੰ ਧਿਆਨ ਦੇ ਨਾਲ ਬੁਝਾ ਦਿੱਤਾ ਜਾਵੇ। ਉਹਦੇ ਨਾਲ ਵੀ ਇਸ ਤਰ੍ਹਾਂ ਦੇ ਕਈ ਹਾਦਸੇ ਵਾਪਰਦੇ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਵੀ ਹੁਣ ਜਿਹੜਾ ਟਾਈਮ ਆ, ਇਹ ਗਰਮੀ ਦਾ ਟਾਈਮ ਆ, ਜਿਹੜੀ ਕਣਕ ਆ ਐਨ ਪੂਰੀ ਯੋਬਨ ਤੇ ਆਈ ਹੋਈ ਆ, ਇਸ ਕਰਕੇ ਇਹਦਾ ਬਚਾਅ ਰੱਖਣ ਦੇ ਲਈ ਆਪਣਾ ਆਪਣੇ ਸਾਰਿਆਂ ਨੂੰ ਇਹਦਾ ਸਾਥ ਦੇਣਾ ਚਾਹੀਦਾ।
ਭਾਜੀ, ਕੀ ਨਾਮ ਹੈ? ਇੱਕ ਇੱਥੇ ਅੱਗ ਲੱਗ ਗਈ ਸੀ, ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋ ਗਿਆ?
ਮੇਰਾ ਨਾਮ ਮੰਗਲ ਸਿੰਘ ਹੈ ਜੀ, ਫਾਇਰਮੈਨ ਹੈ ਜੀ, ਮੈਂ ਫਲੋਰ ਡਿਊਟੀ ਕਰਦਾ ਜੀ। ਤੇ ਇੱਥੇ ਮੌਕੇ ਤੇ ਸਾਨੂੰ ਫੋਨ ਆਇਆ ਜੀ ਤੇ ਮਤਲਬ ਕਿ ਅਸੀਂ ਇੱਥੇ ਪਹੁੰਚੇ ਹਾਂ ਤੇ ਅੱਗ ਕਾਫੀ ਮੱਖੀ ਭਖੀ ਸੀ ਤੇ ਆ ਕੇ ਇੱਥੇ ਵਧੀਆ ਆਪਣਾ ਕੰਟਰੋਲ ਕਰ ਲਿਆ ਸੀ। ਠੀਕ ਹੈ, ਬਿਲਕੁਲ ਬੁਝ ਚੁੱਕੀ ਹੈ। 2 ਕਿੱਲੇ ਨੂੰ ਅੱਗ ਲੱਗ ਚੁੱਕੀ ਹੈ ਜੀ ਕਣਕ ਨੂੰ।
ਕਿੰਨੀਆਂ ਗੱਡੀਆਂ ਲੱਗੀਆਂ ਪਈਆਂ?
ਇੱਕ ਗੱਡੀ ਲੱਗੀ ਹੈ ਜੀ ਕਣਕ।
ਹੁਣ ਬਚਾ ਸਰ?
ਹਾਂਜੀ, ਬਚਾ ਜੀ, ਬਿਲਕੁਲ ਅੱਗ ਬੁਝ ਚੁੱਕੀ ਹੈ।